ਮਾਇਆ ਮਾਇਆ ਕਰ ਮੁਏ ਮਾਇਆ ਕਿਸੈ ਨ ਸਾਥ, ਹੰਸ ਚਲੈ ਉਠ ਡੂਮਣੋ ਮਾਇਆ ਭੂਲੀ ਆਥ।
ਮਾਇਆ ਮਾਇਆ ਕਰ ਚਲੇ, ਮਾਇਆ ਮਾਇਆ ਕਰਦੇ ਹੀ ਚਲੇ ਜਾਂਦੇ ਨੇ ਲੋਕ, ਜਾਈ ਜਾਂਦੇ ਨੇ।
ਠੀਕ ਹੈ ਜੀ।
ਮਾਇਆ ਕਿਸੇ ਨਾਲ ਆਸ, ਮਾਇਆ ਕਿਸੇ ਦੇ ਕੰਮ ਨਹੀਂ ਆ ਰਹੀ।
ਕਿਸੇ ਨ ਸਾਥ।
ਮਾਇਆ ਕਿਸੇ ਦੇ ਸਾਥ ਨਹੀਂ ਦੇ ਰਹੀ, ਕੰਮ ਨਹੀਂ ਆ ਰਹੀ।
ਹਾਂ,
ਜੇ ਸਾਥ ਹੀ ਨਹੀਂ ਦੇ ਰਹੀ ਤਾਂ ਕੰਮ ਕੀ ਹੋਣਾ?
ਠੀਕ ਹੈ ਜੀ।
ਜਦ ਮਾਇਆ ਇੱਥੇ ਰਹਿ ਜਾਣੀ ਆ, ਫਿਰ ਕੰਮ ਨਾਲ ਜਾਣੀ ਉਹਦੀ ਸਾਥ, ਇਹਨੇ ਕੰਮ ਕੀ ਦੇਣਾ?
ਹਾਂਜੀ।
ਮਾਇਆ ਕਿਸੇ ਨਾਲ ਸਾਥ।
ਹੰਸ ਚਲੈ ਉਠ ਡੂਮਣੋ।
ਜਾਂ ਹੰਸ ਡੁੱਬਣੇ ਤੋਂ ਹਿਰਦੇ ਜੋ ਉੱਡ ਜਾਂਦਾ, ਮਾਰ ਜਾਂਦਾ ਨਾ ਅਡਾਰੀ, ਜਿੱਥੇ ਬੈਠਾ ਸਾਹ ਲੈਂਦਾ ਸੀ,
ਅੱਛਾ ਜੀ।
ਜਿੱਥੇ ਸਾਹ ਲੈਂਦਾ ਸੀ ਹੰਸ ਉਹੀ ਡੁੱਬਣਾ।
ਅੱਛਾ ਜੀ।
ਚਲੇ ਉੱਠ ਡੁੱਬਣ,
ਹਾਂ, ਮਾਇਆ ਭੂਲੀ ਆਥ।
ਮਾਇਆ ਭੁੱਲ ਗਿਆ, ਮਾਇਆ ਛੱਡ ਦਿੱਤੀ, ਭੁੱਲ ਗਿਆ, ਤੇ ਉੱਥੇ ਚੜ ਜਾਂਦਾ ਮਾਇਆ।
ਹਾਂ, ਠੀਕ ਹੈ ਜੀ। ਆਹ ਡੂਮਣਾ ਇੱਕ ਆਪਾਂ ਮੱਖੀਆਂ ਦੇ ਛੱਤੇ ਨੂੰ ਵੀ ਕਹਿੰਦੇ ਆ ਵੈਸੇ, ਹੈ ਨਾ ਜੀ?
ਨਹੀਂ, ਡੁੱਬਣਾ ਡੁੱਬਣਾ ਟੋਬੜੀ ਨੂੰ ਕਹਿੰਦੇ ਨੇ, ਟੋਬੜੀ।
ਅੱਛਾ, ਇੱਕ ਜਿਹੜੀ ਉਹ ਬੜੀ ਮੱਖੀ ਦਾ ਲੱਗਿਆ ਹੁੰਦਾ ਛੱਤਾ ਬੜੇ ਉੱਚੇ ਉੱਚੇ, ਉਹਨੂੰ ਪੰਜਾਬ ਲੋਕਲ ਭਾਸ਼ਾ 'ਚ ਡੂਮਣਾ ਕਹਿੰਦੇ ਆ ਵੈਸੇ।
ਉਹ ਡੁੱਬਣਾ, ਇਹ ਡੁੱਬਣਾ।
ਅੱਛਾ, ਇਹ ਡੁੰਮਣਾ, ਉਹ ਡੂਮਣਾ ਹੁੰਦਾ।
ਹਾਂ ਹਾਂ, ਕਿਹੜੇ ਨੇ ਉੱਥੇ, ਇੱਥੇ ਔਂਕੜ ਹੈ।
ਅੱਛਾ ਜੀ। ਤੇ ਔਂਕੜ, ਠੀਕ ਹੈ, ਡੁੰਮਣੋ ਮਾਇਆ।
ਥੋੜੀ ਜਿਹੀ ਡੂੰਘੀ, ਥੋੜੀ ਜਿਹੀ ਡੂੰਘੀ ਸਪੇਸ ਨੂੰ ਡੁੱਬਣਾ ਕਹਿੰਦੇ ਨੇ।
ਅੱਛਾ ਜੀ।
ਥੋੜੀ ਜਿਹੀ ਸਪੇਸ ਹੋਵੇ, ਹੋਵੇ ਨੀਵੀਂ।
ਅੱਛਾ ਜੀ, ਡੁੰਮ ਜਿਵੇਂ ਆਪਾਂ ਕਹਿੰਦੇ ਆ ਵੀ ਉਹ ਡੁੰਮ ਡੁੰਮ ਪਏ ਹੋਏ ਸੜਕ ਤੇ।
ਹਾਂ, ਡੁੱਬ।
ਠੀਕ ਹੈ ਜੀ। ਹਾਂਜੀ। ਮਨ ਝੂਠਾ ਜਮ ਜੋਹਿਆ ਅਵਗੁਣ ਚੱਲੈ ਨਾਲ, ਮਨ ਮੈਂ ਮਨ ਉਲਟੋ ਮਰੈ ਜੇ ਗੁਣ ਹੋਵੇ ਨਾਲ।
ਮਨ ਝੂਠਾ ਜਮ ਜੋਹਿਆ, ਮਨ ਝੂਠਾ ਜਿੰਨਾ ਚਿਰ ਜਮ ਦੀ ਅੱਖ ਹੈ ਤੇ ਜਿਵੇਂ ਪੁਲਿਸ ਦੀ ਅੱਖ ਹੁੰਦੀ ਹੈ ਨਾ 10 ਨੰਬਰੀ ਤੇ,
ਹੂੰ ਹੂੰ।
ਜਮ ਹਰ ਵਕਤ ਤੇ ਅੱਖ ਰੱਖਦਾ, ਜਮ ਦੀ ਗ੍ਰਿਫਤ ਵਿੱਚ ਰਹਿੰਦਾ ਹਰ ਵਕਤ ਮਨ।
ਅੱਛਾ ਜੀ।
ਜਮ ਭਰਮ ਦੀ ਗ੍ਰਿਫਤ ਵਿੱਚ ਹੈ, ਹਰ ਵਕਤ ਇਹਨੂੰ ਖੁੱਲ੍ਹਾ ਨਹੀਂ ਛੱਡਦਾ ਕਦੇ ਵੀ, ਭੱਜੂਗਾ।
ਹੂੰ, ਠੀਕ ਹੈ ਜੀ।
ਝੂਠਾ ਜਮ ਜੋਹਿਆ,
ਹਾਂ,
ਮਨ ਝੂਠਾ ਜਮ ਜੋਇਆ,
ਅਵਗੁਣ ਚੱਲੈ ਨਾਲ।
ਕਿਉਂ ਜੋਇਆ ਕਾਹਦੇ? ਇਹਦੇ ਔਗਣਾਂ ਨੂੰ ਨਾਲ ਲੈ ਕੇ ਚੱਲਦਾ।
ਹੂੰ।
ਕੀ ਪਤਾ ਕਿ ਗੜਬੜ ਕਰ ਦੇਣੀ ਔਗਣ ਨਾਲ ਲੈ ਤੇ।
ਠੀਕ ਹੈ ਜੀ।
ਇਹ ਨਜਾਇਜ਼ ਹਥਿਆਰ ਰੱਖਦਾ ਕੋਲ,
ਹੂੰ।
ਸਰਕਾਰ ਵਿਰੋਧੀ ਅੰਸਰ ਨਾਲ ਹੈ ਇਹਦੇ ਔਗਣ।
ਅੱਛਾ ਜੀ। ਹੂੰ।
ਔਗਣ ਸਰਕਾਰ ਵਿਰੋਧੀ ਅੰਸਰ ਨੇ, ਉਹ ਨਾਲ ਰੱਖਦਾ ਹੈ ਲੁਕੋ ਕੇ।
ਅੱਛਾ ਜੀ।
ਇਸ ਕਰਕੇ ਜਿਹੜਾ ਜਾਮਾ ਪੁਲਿਸ ਹੈ ਸਰਕਾਰ ਦੀ, ਤੇ ਨਿਗਾਹ ਰੱਖਦੀ ਹੈ, ਕਿਤੇ ਹੀ ਕੋਈ ਗੜਬੜ ਕਰ ਸਕਦਾ,
ਹੂੰ।
ਲੋਭ ਕਰਕੇ ਕਿਤੇ ਹੀ ਪਵਾੜਾ ਕਰ ਸਕਦਾ, ਉਹ ਕਰਕੇ ਕਿਤੇ ਹੀ ਕੋਈ ਪਵਾੜਾ ਕਰ ਸਕਦਾ, ਕ੍ਰੋਧ ਕਰਕੇ ਕਿਤੇ ਹੀ ਪਵਾੜਾ ਕਰ ਸਕਦਾ ਹੈ,
ਹੂੰ।
ਕਾਮਨਾ ਇੱਛਾ ਕਰਕੇ ਕਿਤੇ ਹੀ ਕੋਈ ਪਵਾੜਾ ਕਰ ਸਕਦਾ,
ਠੀਕ ਹੈ ਜੀ।
ਤਾਂ ਕਿਤੇ ਹੀ ਖੂਹ ਪੱਟ ਸਕਦਾ। ਇਹਦੇ ਤੇ ਨਿਗਾਹ ਰੱਖੀ ਜਾਂਦੀ ਹੈ ਪਰਮੇਸ਼ਰ ਵੱਲੋਂ,
ਹੂੰ।
ਜਿੰਨਾ ਚਿਰ ਔਗਣ ਨਾਲ ਨਹੀਂ ਫਿਰਦਾ ਇਹ।
ਅੱਛਾ ਜੀ।
ਇਹ ਤਾਂ ਬਿਲਕੁਲ ਇਤਬਾਰ ਨਹੀਂ ਹੈ, ਚਾਹੇ ਸੰਤ ਵੀ ਹੋਵੇ।
ਹੂੰ।
ਪਰਮੇਸ਼ਰ ਦਾ ਇਤਬਾਰ ਕਰਦਾ ਨਹੀਂ, ਦੁਨੀਆ ਭਾਵੇਂ ਕਰ ਲਵੇ।
ਹਾਂ।
ਦੁਨੀਆ ਨੂੰ ਠੱਗੀ ਵੀ ਤਾਂ ਹੀ ਮਾਰ ਦਿੰਦਾ ਨਾ, ਇਤਬਾਰ ਕਰਕੇ ਹੀ।
ਠੀਕ ਹੈ ਜੀ।
ਪਰਮੇਸ਼ਰ ਨਹੀਂ ਇਤਬਾਰ ਕਰਦਾ ਇਹਦਾ, ਜਿੰਨਾ ਚਿਰ ਇਹਦੇ ਔਗਣ ਨੇ।
ਹੂੰ।
ਔਗਣ ਚੱਲੇ ਨਾਲ,
ਹਾਂਜੀ। ਮਨ ਝੂਠਾ ਜਮ ਜੋਹਿਆ ਅਵਗੁਣ ਚੱਲੈ ਨਾਲ, ਮਨ ਮਹਿ ਮਨ ਉਲਟੋ ਮਰੈ ਜੇ ਗੁਣ ਹੋਵੈ ਨਾਲ।
ਮਨ ਮੇ ਮਨ ਉਲਟੋ ਮਾਰਿਆ। ਇਹ ਮਨ ਜਿਹੜਾ ਅੰਦਰਲਾ ਮਨ ਹੈ ਨਾ, ਅੰਦਰਲਾ ਸ਼ੁੱਧ ਮਨ,
ਹੂੰ ਹੂੰ।
ਉਹਦੇ ਵਿੱਚ ਜਾ ਵੜੇ,
ਹਾਂਜੀ।
ਉਹਦਾ ਮੂੰਹ ਅੱਡਿਆ ਹੋਇਆ,
ਹਾਂ।
ਉਹਦੇ ਵਿੱਚ ਵੜ ਜਵੇ,
ਅੱਛਾ ਜੀ।
ਇਹਦਾ ਸਿਰ ਉਹਦੀ ਪੂੰਛ ਵੱਲ ਹੋ ਜਾਂਦਾ,
ਹੂੰ ਹੂੰ।
ਇਹਦੀ ਪੂੰਛ ਉਹਦੇ ਮੂੰਹ ਵੱਲ ਹੋ ਜਾਂਦੀ ਹੈ। ਉਹ ਮੂੰਹ ਲੈਂਦਾ ਬੰਦ ਕਰ,
ਅੱਛਾ ਜੀ।
ਉਹ ਵਿੱਚੇ ਮਰ ਜਾਂਦਾ।
ਹੂੰ
ਇੱਕੋ ਹੀ ਰਹਿ ਜਾਂਦਾ ਮਨ, ਦੋ ਰਹਿੰਦੇ ਹੀ ਨਹੀਂ। ਮਨ ਮੈਂ ਮਨ ਉਲਟੋ ਐ ਮਰਦਾ ਮਨ।
ਹੂੰ।
ਸੱਪ ਸੱਪ ਦੇ ਵਿੱਚ ਵੜ ਗਿਆ, ਛੋਟਾ ਸੱਪ ਬੜੇ 'ਚ ਵੜ ਗਿਆ, ਬਸ ਵਿੱਚ ਇੱਕੋ ਹੀ ਰਹਿ ਗਿਆ ਸੱਪ।
ਹੂੰ।
ਉਹੀ ਬੋਲੂਗਾ, ਉਹਦਾ ਹੀ ਮੂੰਹ, ਉਹੀ ਖਾਊਗਾ। ਉਹਦਾ ਤਾਂ ਖਾਣ ਵਾਲਾ ਮੂੰਹ ਵੀ ਪਰੇ ਚਲਾ ਗਿਆ, ਉਹਦੀਆਂ ਅੱਖਾਂ ਦੇਖਣ ਵਾਲੀਆਂ ਪਰੇ ਚੱਲੀਆਂ, ਅੱਖਾਂ ਵੀ ਇਹਦੀਆਂ ਰਹਿ ਗਈਆਂ। ਇਹਦਾ ਕੀ ਰਹਿ ਗਿਆ? ਇਹਦਾ ਕੁਝ ਵੀ ਨਹੀਂ ਰਿਹਾ।
ਹੂੰ।
ਨਾ ਦੇਖ ਸਕਦਾ, ਨਾ ਸੁਣ ਸਕਦਾ, ਨਾ ਕੁਝ ਖਾ ਸਕਦਾ, ਨਾ ਕੁਝ ਪੀ ਸਕਦਾ, ਨਾ ਕੁਝ ਸੋਚ ਸਕਦਾ, ਕੁਝ ਵੀ ਨਹੀਂ ਕਰ ਸਕਦਾ।
ਠੀਕ ਹੈ ਜੀ।
ਇਸ ਕਰਕੇ ਸ਼ੁੱਧ ਮਨ ਜਿਹੜਾ ਹੈਗਾ ਉਹੀ ਹੁਣ ਰਹਿ ਗਿਆ ਇਕੱਲਾ ਹੀ, ਦੂਆ ਖਤਮ ਹੋ ਗਿਆ। ਮਨ ਮੈਂ ਮਨ ਉਲਟੋ ਮਰੈ, ਐ ਉਲਟ ਕੇ ਮਰਦਾ।
ਠੀਕ ਹੈ ਜੀ। ਜਿਹੜਾ ਹਿਰਦਾ ਹੈ ਉਹ ਵੱਡਾ ਮਨ ਹੈ ਜੀ, ਇਹ ਛੋਟਾ ਮਨ ਹੈ ਜੀ।
ਦੋ ਸੱਪ ਨੇ, ਜਿਹੜੇ ਸੱਪ ਚੋਂ ਨਿਕਲੇ ਉਸੇ ਸੱਪ 'ਚ ਵੜ ਜਾਂਦੇ ਜਾ ਕੇ। ਵੜੂ ਤਾਂ ਸਿਰੀ ਪਹਿਲਾਂ ਪਹਿਲਾਂ ਸਿਰੀ ਵੜੂ ਤਾਂ ਹੀ ਵੜੂ।
ਹਾਂਜੀ।
ਬਸ ਫਿਰ ਪਿੱਛੇ ਪੂੰਛ ਰਹਿ ਜੂਗੀ।
ਠੀਕ ਹੈ ਜੀ।
ਅੱਖਾਂ ਵੀ ਗਈਆਂ, ਨੱਕ ਵੀ ਮੂਹਰੇ ਚਲਿਆ ਗਿਆ, ਸਾਰੇ ਗਿਆਨ ਇੰਦਰ ਉਹਦੇ ਕਾਬੂ ਚ ਆ ਗਏ, ਖਤਮ ਹੋ ਗਿਆ।
ਠੀਕ ਹੈ ਜੀ।
ਤਾਂ ਵਜੂਦ ਹੀ ਖਤਮ ਹੋ ਗਿਆ। ਮਨ ਮੈਂ ਮਨ ਉਲਟੋ ਮਰੈ,
ਠੀਕ ਹੈ ਜੀ। ਜੇ ਗੁਣ ਹੋਵੇ ਨਾਲ।
ਜੇ ਗੁਣ ਹੋਵਣ ਨਾਲ, ਪਰ ਜੇ ਗੁਣ ਹੋਣ ਨਾਲ ਔਗਣ ਛੱਡੇ ਹੋਣ ਤਾਂ ਵੜਦਾ, ਜੇ ਨਹੀਂ ਔਗਣ ਹੋਣ ਤਾਂ ਫੇਰ ਨਹੀਂ ਵੜਦਾ, ਫਿਰ ਡਰ ਲੱਗਦਾ ਇਹਨੂੰ।
ਠੀਕ ਹੈ ਜੀ।
ਜੇ ਗੁਣਵੰਤਾ ਹੋਵੇ ਵੜ ਜਾਂਦਾ, ਨਿਰਭੈ ਹੋ ਕੇ, ਜੇ ਔਗਣ ਨਹੀਂ ਵੜਦਾ। ਮਨ ਕਬੂਲ ਕਰਦਾ ਗੁਣਵੰਤਾ, ਔਗਣਵੰਤਾ ਮਨ ਕਬੂਲ ਕਰਦਾ ਹੀ ਨਹੀਂ।
ਠੀਕ ਹੈ ਜੀ।
ਇਹਨਾਂ ਸਿੰਘਾਂ ਨੇ ਸਿਰ ਦਿੱਤੇ ਤੇ ਔਗਣਵੰਤੇ ਨਹੀਂ ਸੀ, ਉਹਨਾਂ 'ਚ ਕੋਈ ਵੀ ਗੁਣਵੰਤੇ ਸੀਗੇ ਪਹਿਲਾਂ ਹੀ, ਵਾਸ ਹੋਏ ਤੇ ਪਹਿਲਾਂ ਹੀ।
ਠੀਕ ਹੈ ਜੀ।
ਆਹੋ, ਐਵੇਂ ਨਹੀਂ ਸਿਰ ਦੇ ਤੇ ਖੜੇ ਹੋ ਗਏ, ਉਹ ਪਾਸ ਸੀ ਪਹਿਲਾਂ ਹੀ ਹੋਏ।
ਠੀਕ। ਹਾਂਜੀ। ਮੇਰੀ ਮੇਰੀ ਕਰ ਮੂਏ ਵਿਣ ਨਾਮੈ ਦੁਖ ਭਾਲ, ਗੜ ਮੰਦਰ ਮਹਿਲਾ ਕਹਾਂ ਜਿਉ ਬਾਜੀ ਦੀਬਾਣ।
ਮੇਰੀ ਮੇਰੀ ਕਰਮੂ, ਮੇਰੀ ਮੇਰੀ ਕਰਦੇ ਫਿਰਦੇ ਮਰ ਗਏ।
ਹਾਂਜੀ।
ਮੇਰੀ ਮੇਰੀ ਕਰਮੂ ਹੈ, ਬਿਨ ਨਾਮੇ ਦੁੱਖ ਭਾਲ। ਨਾਮ ਦੇ ਬਿਨਾਂ ਮੇਰੀ ਮੇਰੀ ਹੈ ਜਿਹੜੀ ਦੁੱਖ ਹੈ ਉਹ ਚ।
ਅੱਛਾ ਜੀ।
ਜੇ ਗਿਆਨ ਤੇ ਬਿਨਾਂ ਮੇਰੀ ਮੇਰੀ ਕਰਦਾ ਤਾਂ ਦੁੱਖ ਹੈ। ਜੇ ਗਿਆਨ ਦੇ ਵਿੱਚ ਮੇਰੀ ਕਹਿ ਵੀ ਦਿੰਦਾ, ਬਾਹਰੋਂ ਬੋਲ ਚੁੱਕਾ ਹੈ, ਬਾਹਰੋਂ ਬੋਲ ਚੁੱਕ ਬੋਲਦੇ, ਸਮਝਦਾ ਮੇਰੀ ਹੈ ਜੀ, ਕਹਿ ਦਿੰਦਾ ਸੰਸਾਰੀ ਭਾਸ਼ਾ ਮੇਰੀ ਹੈ।
ਅੱਛਾ ਜੀ।
ਹਾਂ,
ਹਾਂਜੀ। ਗੜ ਮੰਦਰ ਮਹਿਲਾ ਕਹਾਂ ਜਿਉ ਬਾਜੀ ਦੀਬਾਣ, Nanak ਸੱਚੇ ਨਾਮ ਬਿਨ ਝੂਠਾ ਆਵਣ ਜਾਣ।
ਗੜ ਮਹਿਲਾ ਬਾਜੀ ਕਾ ਗੜ ਮਹਿਲ,
ਹਾਂਜੀ।
ਗੜ ਮਹਿਲਾ, ਮਹਿਲਾ ਇਸਤਰੀ,
ਅੱਛਾ ਜੀ। ਗੜ ਮੰਦਰ ਮਹਿਲਾ ਕਹਾਂ।
ਹਾਂ, ਗੜ ਮੰਦਰ ਮਹਿਲਾ ਕਾ,
ਅੱਛਾ ਜੀ।
ਇਹਦਾ ਜੋ ਬਾਜੀ ਦੀਵਾਨ ਹੈ, ਇਹਦਾ ਬਾਜੀ ਹੈ ਦੀਵਾਨ ਦੀ।
ਤਾਂ ਬਾਜੀ ਖੇਲੀ ਹੈ, ਤੇਰਾ ਤੂਰਾ ਕੁਝ ਨਹੀਂ ਇਹ ਚ।
ਅੱਛਾ ਜੀ।
ਬਾਜੀ ਹਾਰ ਗਿਆ, ਗਿਆ।
Nanak ਸੱਚੇ ਨਾਮ ਬਿਨ ਝੂਠਾ ਆਵਣ ਜਾਣ, ਆਪੇ ਚਤੁਰ ਸਰੂਪ ਹੈ ਆਪੇ ਜਾਣ ਸੁਜਾਨ।
Nanak ਸੱਚੇ ਨਾਮ ਬਿਨ ਝੂਠਾ ਆਵਣ ਜਾਣ, ਆਪੇ ਚਤੁਰ ਸਰੂਪ ਹੈ, ਆਪੇ ਸੁਘੜ ਸੁਜਾਨ।
ਹਾਂਜੀ, ਆਪੇ ਜਾਣ ਸੁਜਾਨ।
ਆਪੇ ਜਾਣ ਸੁਜਾਨ ਜਾਂ ਸੁਘੜ ਸੁਜਾਨ। ਆਪੇ ਜਾਣਕਾਰ ਹੈ।
ਹਾਂਜੀ।
ਆਪੇ ਮੂਰਖ, ਆਪੇ ਸਿਆਣਾ, ਨਾ ਕੋਈ ਪੰਡਤ, ਨਾ ਕੋਈ ਸਿਆਣਾ, ਮੂਰਖ ਨਾ ਕੋਈ ਸਿਆਣਾ, ਸਭ ਕੁਝ ਵਰਤੇ ਤੇਰਾ ਭਾਣਾ।
ਠੀਕ ਹੈ।
ਇਹ ਤਾਂ ਤੂੰ ਕੀ ਚਾਹੁੰਦਾ, ਇਹਦੇ ਉੱਤੇ ਹੀ ਖੜਾ। ਤੂੰ ਗੁਰ ਕੇ ਭਾਣੇ ਜਾਂ ਤੂੰ ਸਿਆਣਾ, ਤੂੰ ਆਪਣੇ ਭਾਣੇ ਜਾਂ ਤੂੰ ਮੂਰਖ। ਤੇਰੇ ਤੇ ਹੀ ਡਿਪੈਂਡ ਕਰਦਾ ਸਿਆਣਾ ਤੇ ਮੂਰਖ ਹੋਣਾ, ਸਿਆਣਾ ਹੋਣਾ। ਗੁਰ ਕੇ ਭਾਣੇ ਤੇਰੇ ਵਰਗਾ ਸਿਆਣਾ ਕੋਈ ਨਹੀਂ, ਆਪਣੇ ਭਾਣੇ ਤੇਰੇ ਵਰਗਾ ਮੂਰਖ ਕੋਈ ਨਹੀਂ। ਫੈਸਲਾ ਤੈਂ ਕਰਨਾ।
ਠੀਕ ਹੈ, ਚਤੁਰ ਸਰੂਪ ਚ ਵੀ ਆਪੇ ਹੀ ਹੈ, ਸੁਜਾਨ ਸਰੂਪ ਚ ਵੀ ਆਪੇ ਹੀ ਹੈ ਜੀ।
ਆਪੇ ਹੀ ਹੈ।
ਠੀਕ ਹੈ ਜੀ।